ਹਾਂਜੀ, welcome ਆ ਜੀ ਨਵੇਂ ਬਲੌਗ ਦੇ ਵਿੱਚ। ਹੋਰ ਸਾਰੇ ਠੀਕ ਠਾਕ ਆ? ਲੱਗਿਆ
ਸਾਡੇ ਉਹ ਕੈਨੇਡਾ ਤੋਂ ਭਾਜੀ ਹੁਣੀ,
ਇੱਕ ਅਮਰੀਕਾ ਤੋਂ,
ਇੱਧਰ ਅਮਰੀਕਾ ਤੋਂ ਭਾਜੀ ਹੁਣੀ। ਭੁੱਖੇ ਵੀ ਇਹ ਵੀ ਸਾਨੂੰ ਵੱਢਣ ਪੈ ਰਿਹਾ ਪੂਰੇ।
ਓਏ ਪਲੇਟ ਦੇ ਖਾਲੀ, ਖਾਲੀ ਕਰੀ ਬੰਦ ਗੋਭੀ
ਉਹਦੇ ਪਲੇਟ ਦੇ ਪਿੱਛੇ ਪਲੇਟ ਬਣਾ।
ਬੀਬੂ double tikki burger. Hello brother, ਇੱਕ ਡਬਲ ਟਿੱਕੀ, ਇੱਕ ਟਿੱਕੀਆਂ ਹੋਰ ਬੀਬੂ ਦੋ ਟਿੱਕੀਆਂ। ਦੋਨਾਂ ਦਾ ਮੁਕਾਬਲਾ ਚੱਲਣ ਦਿਆ, ਦੋਨਾਂ ਦਾ ਮੁਕਾਬਲਾ।
ਬੰਨ ਲਾ।
ਹਾਂਜੀ, welcome ਆ ਜੀ ਨਵੇਂ ਬਲੌਗ ਦੇ ਵਿੱਚ। ਹੋਰ ਸਾਰੇ ਠੀਕ ਠਾਕ ਆ? ਲੱਗਿਆ ਜੀ ਪਾਠ ਰੱਖਣਾ ਅੱਜ Gurpurab ਦਾ, ਗੁਰੂ ਗੋਬਿੰਦ ਸਿੰਘ ਜੀ ਦਾ। ਰੱਖੇ ਆਰੰਭ ਕਰਨ ਪਾਠ, ਦਿਖਾਉਣੇ ਤੁਹਾਨੂੰ ਫਿਰ ਸਾਰਾ ਅੱਜ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ, ਸਹਜ ਸੇਤੀ ਮਨ ਵਜੀਆਂ ਵਾਦਾ।
ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ।
ਹਾਂਜੀ, ਗਿਆਰਾਂ ਵੱਜ ਗਏ ਆ ਜੀ ਰਾਤ ਦੇ। ਮੁੰਡੇ ਕਹਿੰਦੇ ਭੁੱਖ ਲੱਗੀ ਆ, ਖੜੇ ਪੈਰੀ ਜਾ ਕੇ ਸਮਾਨ ਲਿਆਂਦਾ ਬਰਗਰਾਂ ਦਾ ਸਾਰਾ ਹੀ।
ਪੜ ਤੋਂ ਭੈਣ ਛੱਡੋ ਗੁਰਦੁਆਰੇ।
ਬੰਦੇ ਕਹਿੰਦੇ ਵੀ ਐ ਪੂਰੇ ਕੈੜੇ ਜਿਹੇ ਬਰਗਰ ਬਣਾ ਦਿਓ। ਕੰਮ ਖਿੱਚ ਕੇ ਰੱਖੋ ਕਾਕਾ। ਵਿਪੂ ਕੁਛ ਨਹੀਂ ਕਰ ਰਿਹਾ ਤੂੰ।
ਹੋਰ ਕਿੰਨਾ ਕੁ ਕਰਨਾ ਪਿਆ?
ਓਏ ਯਾਰ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਯਾਰ, ਗਾਲ ਦਿਹਾੜੀ ਗਾਲ ਜੀ।
ਬੀਪ ਕਰ ਯਾਰ, ਇਹ ਬੰਦਾ ਇੱਕ
ਗਿਆਰਾਂ ਵੱਜ ਗਿਆ ਜੀ ਰਾਤ ਦੇ। ਮੁੰਡੇ ਕਹਿੰਦੇ ਭੁੱਖ ਬੜੀ ਲੱਗੀ ਆ। ਅਸੀਂ ਕਿਹਾ ਕੋਈ ਗੱਲ ਨਹੀਂ ਮੁੰਡਿਓ, ਟੈਨਸ਼ਨ ਨਾ ਲਿਓ, ਭੁੱਖ ਦਾ ਤੁਹਾਡਾ ਸਾਧਨ ਹੱਲ ਕਰ ਦਿੰਨੇ ਆ। ਮਸਲਾ ਹੱਲ ਪੂਰਾ ਕੀਤਾ ਜਾਏਗਾ।
ਲੱਗੀ ਕਿਹਨੂੰ ਸੱਤ ਜ਼ਿਆਦਾ?
ਅਮਰਜੋਤ ਸਿੰਘ ਨੂੰ ਲੱਗੀ ਆ, ਦੂਜੇ ਕਰਨ ਨੂੰ ਲੱਗੀ ਆ। ਮੈਂ ਕਿਹਾ ਜੀ ਮਸਲਾ ਪੂਰਾ ਹੱਲ ਹੋਊਗਾ। ਬਰਗਰਾਂ ਤੇ ਬਰਗਰ, ਬਰਗਰਾਂ ਤੇ ਬਰਗਰ ਚੜ ਗਏ ਨੇ।
ਵੀ ਕੁਝ ਕਰਦਾ ਨਹੀਂਗਾ।
ਬਿੱਪੂ ਨੇ ਬਸ ਖਾਣਾ ਹੀ ਆ।
ਖਾਣੀ ਆ ਨਾ।
ਬਿੱਪੂ ਨੂੰ ਖਾਣ ਦਾ ਕੰਮ ਆ।
ਕੁਛ ਲੈ ਕੇ ਆਇਆ।
ਆਹੋ, ਇਦਾਂ ਹੀ ਨਾਲ
ਯਾਰ ਮੈਨੂੰ ਲੱਗਦਾ ਤੁਸੀਂ ਲੜ ਕੇ ਇੱਕ ਦੂਜੇ ਦੇ ਬਰਗਰ ਹੀ ਮਾਰਨਾ ਸਿਰ 'ਚ।
ਨੂਡਲ ਦੇ, ਨੂਡਲ ਦੇ, ਨੂਡਲ ਦੇ।
ਉਹ ਕੱਲ ਵੀ ਬਣਾਉਣਾ ਹੀ ਆ ਕੁਛ ਨਾ ਕੁਛ।
ਜਾਂ ਨੂਡਲ ਖਾ ਵੀ ਲਏ ਅੱਧੇ ਤਾਂ ਉਹ।
ਯਾਰ ਮੈਨੂੰ ਲੱਗਦਾ ਤੁਸੀਂ ਲੜੇ ਪੈਣਾ, ਤੁਸੀਂ ਟਿੱਕੀਆਂ ਖਾ ਲੈਣੀਆਂ।
ਉਹ ਟਿੱਕੀਆਂ, ਤਿੰਨ ਟਿੱਕੀਆਂ ਇੱਥੇ ਹੋਈਆਂ।
ਔਰ ਟਿੱਕੀ ਕੀ ਤਿੰਨ ਟਿੱਕੀਆਂ ਖਾ ਗਏ ਉਹ ਆਪਣੇ ਬੰਦੇ ਸਲਾਹ ਕਰਦੇ ਸੀ।
ਹੈਗੀਆਂ ਹੈਗੀਆਂ ਹੈਗੀਆਂ। ਉੱਥੇ ਇੰਨੀ ਗੋਭੀ ਪਈ ਆ।
ਤੇਲ ਪੂਰਾ ਗਰਮ ਨਹੀਂ ਹੋਇਆ ਲੱਗਦਾ, ਹਾਲੇ ਥੋੜਾ ਟਾਈਮ ਲੱਗੂਗਾ।
ਭਾਈ ਕਰਦੇ ਆ,
ਓਏ ਓਏ ਇੱਕ ਉਹ ਕੜਛੀ ਜੀ ਲੈ ਆ ਹੁਣ ਜਿਹੜੀ ਬਾਹਰ ਰੱਖ ਕੇ ਆਇਆ।
ਉਧਰ ਟਮਾਟਰ ਵੀ ਕੱਟ ਹੋ ਗਿਆ ਜੀ। ਕੜਛੀ ਵੀ ਲੈ ਆਓ, ਕੜਛੀ ਵੀ ਲੈ ਆਓ,
ਜਾਂ ਲੈ ਆਓ ਯਾਰ, ਹੁਣ ਮਾਤਾ ਨੂੰ ਕਹਿ ਦੂੰਗਾ ਸਾਫ਼ ਕਰ ਦੂਗੀ ਤਸਲਾ।
ਉਹ ਗੋਪੀ ਦਾ ਉਹ ਚੱਕੀ ਕਰਸੀ ਉਹ।
ਲੈ ਆਓ, ਲੈ ਆਓ ਕੜਛੀਆਂ ਲੈ ਆਓ।
ਜਾਂ ਚੱਕੀਗਾ ਇੰਦਰ।
ਹੈਲੋ ਗਾਇਜ਼,
ਗੰਨੇ ਧੋਲਾ ਮਾੜੇ ਜੇ,
ਹੈਲੋ।
ਚੱਕੋ ਕੜਛੀ।
ਗੰਨੇ ਪਾਣੀ ਨਾਲ।
ਕਿਹੜੀ ਕਰਛੀ ਚੱਕਾਂ?
ਓਏ ਓਏ, ਜਿਹੜੀ ਕੁਰਚ ਪਈ ਆ।
ਮੈਨੂੰ ਲੱਗਦਾ ਇੱਥੇ ਆਪ ਹੀ ਗਿਆਨੀ ਖਾਈ ਜਾਂਦਾ ਸਾਰਾ ਕੁਝ।
ਆਹੋ, ਖੀਰਾ ਖਾਈ ਜਾਂਦਾ, ਖੀਰਾ ਖਾਈ
ਉਹ ਗੰਨੇ ਤੇ ਪਾਣੀ ਮਾਰ ਲਾ ਮਾੜੇ ਜਿਹਾ।
ਖੀਰਾ ਖਾਈ ਜਾਂਦਾ ਕਹਿੰਦਾ।
ਆ ਚੱਕ ਲਿਆ, ਉਹ ਬਾਹਰ ਕੜਾਹੀ ਪਈ ਆ।
ਖੀਰਾ, ਇੱਕ ਖੀਰਾ ਖਾ ਗਿਆ।
ਹਾਂ ਆ, ਇਦਾਂ ਗੋਪੀ
ਉਹ ਤਾਂ ਸਾਲਾ ਗੁਰਦੁਆਰੇ ਵਾਲੀ ਆ।
ਦੇ ਦੇ ਯਾਰ, ਕੋਈ
ਇਦਾਂ।
ਚੱਕ ਲਿਆ, ਚੱਕ ਲਿਆ, ਚੱਕ ਲਾ।
ਨਹੀਂ, ਗੰਦੀ ਤਾਂ ਕਰਦੀ ਨਾ ਨੂਡਲ ਨਾਲ ਕੀਤੇ।
ਚੱਕ ਲਾ, ਚੱਕ ਲਾ ਕਾਕਾ, ਵੀਡੀਓ ਤੇਰੀ ਬਣ ਗਈ ਆ।
ਚੱਕ ਲੈ ਯਾਰ।
ਭਾਈ ਯਾਰ, ਗੁਰਦੁਆਰੇ ਵਾਲੀ ਆ।
ਮੈਂ ਹੀ ਆ, ਚੱਕ ਲਾ ਯਾਰ, ਕੁਛ ਨਹੀਂ ਹੁੰਦਾ।
ਆ ਹੋਏਗਾ ਭਾਈ ਗੱਲ ਜਿਹੜਾ
ਮੈਂ ਵੀ ਛਕ ਲਿਆ।
ਚੱਕ ਲੈ ਯਾਰ,
ਪੱਟੇ ਨਹੀਂ ਕੁੱਟਦਾ
ਇੱਥੋਂ ਜੀ ਭੁੱਖ ਨਾਲ ਸਦਾਈ ਹੋ ਰਿਹਾ, ਦੇਖ ਲਓ ਬੰਦੇ ਆਹ ਦੇਖ ਲਓ, ਪੁੱਤ ਕੁਛ ਨਹੀਂ ਪਤਾ ਲੱਗ ਰਿਹਾ।
ਫੇਰ ਰੱਖ।
ਕਹਿੰਦਾ ਚੱਕ ਲਾ ਜੋ ਹੈਗਾ ਚੱਕ ਲਾ, ਤੂੰ ਕੜਾਈ ਖਾਣ ਨੂੰ ਫਿਰਦਾ ਗਿਆਨੀ।
ਆਹੋ, ਖਾ।
ਇੱਥੇ ਜੀ ਬਹੁਤ ਹਾਲਾਤ ਮਾੜੇ ਹੋ ਸਕਦੇ ਆ, ਭੁੱਖ ਨਾਲ ਇੱਕ ਦੂਜੇ ਨੂੰ ਮਾਰ ਵੀ ਸਕਦਾ ਬੰਦਾ।
ਚੱਕ ਲੈ ਯਾਰ,
ਆਹ ਦੇਖ ਲਓ ਜੀ, ਇਹ ਕਹਿੰਦਾ ਚੱਕ ਲੈ।
ਆ ਬਿੱਪੂ, ਬਿੱਪੂ ਮਾਰ ਸਕਦਾ।
ਪ੍ਰਸ਼ਾਦ ਵਾਲੀ ਆ।
ਉਹ ਕੋਈ ਨਹੀਂ ਲੈ ਦੇ, ਕਿਹੜੀ ਰਾਤ ਵਾਲੀ ਆ?
ਚੱਕ ਲੈ ਯਾਰ। ਕਿਉਂ ਜਾਂ ਤੂੰ ਚੱਕ ਕੇ ਫੜਾ ਦੇ ਯਾਰ।
ਆਹ ਲਿਖਿਆ ਜੀ,
ਚੱਕ ਲਾ।
ਉਹ ਲਿਆ ਹੀ।
ਬਿੱਪੂ ਨੇ ਕਾਸ਼ੀ ਮਾਰੀ, ਚੱਕ ਲਿਆ ਜਾਂਦੀ।
ਇਹ ਬੰਦਾ ਬਹੁਤ ਜ਼ਿਆਦਾ ਭੁੱਖਾ ਆ,
ਆ ਪ੍ਰਸ਼ਾਦ ਵਾਲੀ ਆ ਯਾਰ।
ਕੋਈ ਨਹੀਂ, ਹੁਣ ਗੰਦੀ ਕਰਦੀ ਨਾ ਨੇ, ਗੰਦੀ
ਉਹ ਕੋਈ ਨਾ ਲਿਆ ਆਪਾਂ।
ਇਹ ਕਿਸੇ ਦਾ ਵੀ ਗਲ ਖਾ ਸਕਦਾ।
ਕਰਦੀ ਆ। ਆਹੋ।
ਚਲੋ ਕੋਈ ਗੱਲ ਨਹੀਂ,
ਭੁੱਖ ਨਾਲ ਨਾਲੇ ਦਾ ਫਾਨਾ ਹੀ ਹਿੱਲ ਗਿਆ ਆ।
ਕੋਈ ਗੱਲ ਨਹੀਂ, ਕੋਈ ਨੀ। ਆਹ ਲਓ ਜੀ ਬੰਦ ਗੋਭੀ ਵੀ ਸ- ਐਨ ਪੂਰਾ ਕੰਮ ਪੂਰਾ ਯੈਸ ਕੀਤਾ, ਐਨ ਪੂਰਾ ਐਨ ਓਕੇ ਰਿਪੋਰਟ ਆ। ਦੇਖੋ ਲਓ ਜੀ, ਨਿਊਡਲ ਵੀ ਆ ਗਏ ਨੇ। ਵਾਹ ਜੀ, ਆਹ ਤਾਂ ਸ਼ੈਫ ਬੜਾ ਤਕੜਾ ਜੀ, ਇਹ ਤਾਂ ਬਹੁਤ ਜ਼ਿਆਦਾ ਸਾਡੇ ਆਦਮਪੁਰ ਕ੍ਰਿਸ਼ਨਾ ਸਪੈਸ਼ਲ
ਇਹ ਛੋਟਾ ਕ੍ਰਿਸ਼ਨ ਵਾਲਾ ਬਣਦਾ।
ਭੈਣ ਚੋਦ ਅੱਧੇ ਲੂਹੀ ਲੈ ਇਹਦੇ ਵਿੱਚੋਂ।
ਦੂਜਾ ਕ੍ਰਿਸ਼
ਉਹ ਲੈ ਤੂੰ ਲੂ ਕੇ ਲੈ ਗਿਆ ਆ।
ਸ਼ੁਰੂ ਹੋਲੇ ਹੁਣ ਹੋਏ ਆ।
ਆਹੋ।
ਆ ਇੱਕ ਉੱਠਿਆ ਹੋਰ।
ਕ੍ਰਿਸ਼ਨਾ ਨੂੰ ਮਾਰ ਦੇਣ ਵਾਲੇ ਬੰਦੇ ਆ ਗਏ ਆ, ਕ੍ਰਿਸ਼ਨਾ ਨੂੰ ਮਾਰ ਦੇਣ ਵਾਲੇ ਬੰਦੇ ਆ ਗਏ ਆ।
ਇਹ ਚ ਤੇਲ ਜਿਹਾ ਪਾ ਕੇ ਭੁੰਨ ਉਹ ਵੀ ਕਰ ਸਕਦਾ।
ਕਿ ਯਾਰ ਕੁਛ ਕਰ ਵੀ ਲੋ, ਗੱਲਾਂ ਹੀ ਮਾਰੀ ਜਾਣੀਆਂ ਗੱਲੀਆਂ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੋ ਜਾਂਦਾ।
ਤੂੰ ਇਹਨੂੰ ਤਾਂ ਸਾਰਾ ਨਿਊਟਨ ਦਾ ਭੁੱਲ ਆ।
ਇਹਨੂੰ
ਬਟਰ ਲੈ ਕੇ ਆਇਆ, ਬਟਰ ਲੈ ਕੇ ਆਇਆ।
ਦੇਖੋ ਜੀ, ਆ ਸਾਰੇ ਭੁੱਖੇ ਸ਼ੇਰਾਂ ਦਾ ਸਾਰਾ ਧਿਆਨ ਟਿੱਕੀ ਦੇ ਵਿੱਚ ਆ।
ਖੜ ਕੇ ਖੜ ਕੇ ਖੜ ਕੇ ਭੁੱਖੇ ਸ਼ੇਰ ਖੜ ਗਏ, ਗੱਲਾਂ ਹੀ ਮਾਰੀ।
ਭੁੱਖੇ ਸ਼ੇਰ ਖੜ ਗਏ ਜੀ, ਬਚ ਲਓ, ਬਚ ਲਓ, ਭੁੱਖੇ ਸ਼ੇਰ
ਉਹ ਖੜੇ ਕਿੱਦਾਂ ਹੋ ਗਏ?
ਉਹ ਥੱਪੜ ਪੈਣ ਲੱਗੇ ਸਾਡੇ।
ਕੜਾਈਆਂ ਵੱਲ ਧਿਆਨ।
ਉਹ ਭਰਾ ਮਿਲ ਜੂਗੇ।
ਮੈਂ ਤੁਹਾਨੂੰ ਦੱਸੀ, ਓਹੋ ਰਸ਼ ਬਹੁਤ ਜ਼ਿਆਦਾ ਜੀ,
ਉਹ ਮਿਲ ਜਾਣੇ, ਮਿਲ ਜਾਣੇ, ਸਬਰ ਰੱਖੋ,
ਉਹਨੂੰ
ਬਹੁਤ ਜ਼ਿਆਦਾ ਕਰਾਊਡ ਬਹੁਤ
ਉਹ ਸਬਰ ਰੱਖੋ।
ਤੜਕਾ ਲਾ ਗੋਭੀ ਨੂੰ, ਭੈਣ ਚੋਦ ਤੇਲ ਪਾ ਕੇ ਮਾੜਾ ਤੁੜਕਾ ਜਿਹਾ।
ਹੋ ਗਿਆ ਜੀ, ਬਹੁਤ ਜ਼ਿਆਦਾ ਕਰਾਊਡ ਬਹੁਤ ਹੋ ਗਿਆ ਜੀ। ਭੁੱਖ ਦੇ ਮਾਰੇ,
ਕਰਾਊਡ ਬਹੁਤ ਕਰਾਊਡ ਬਹੁਤ ਹੋ ਗਿਆ,
ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਭੁੱਖ ਦੇ ਮਾਰੇ ਸਾਰੇ ਉੱਠ ਪਏ ਆ।
ਕਰਾਊਡ ਬਹੁਤ ਹੋ ਗਿਆ। ਆਹ
ਕਰਾਊਡ ਹੋ ਗਿਆ।
ਸਾਡੇ ਉਹ ਕੈਨੇਡਾ ਤੋਂ ਭਾਜੀ ਹੁਣੀ,
ਇੱਕ ਅਮਰੀਕਾ ਤੋਂ,
ਇਧਰ ਅਮਰੀਕਾ ਤੋਂ ਭਾਜੀ ਹੁਣੀ,
ਅਮਰੀਕਾ ਤੋਂ।
ਇੱਕ
ਭੁੱਖੇ ਵੀ ਇਹ ਵੀ ਸਾਨੂੰ ਵੱਢਣ ਪੈ ਰਹੇ ਪੂਰੇ।
ਓਏ ਪਲੇਟ ਦੇ ਖਾਲੀ, ਇੰਦਰ ਇਹ ਖਾਲੀ ਕਰੀ ਬੰਦ ਗੋਭੀ ਨੇ ਥੋੜਾ।
ਆਹ ਉਹਦੇ ਪਲੇਟ ਵੀ ਪਿੱਛੇ ਪਲੇਟ ਫੜਾ।
ਲੈ ਫੜ ਓਏ।
ਵਾਹ ਜੀ ਵਾਹ, ਦੇਖੋ ਜੀ ਸਾਰੇ ਐ ਚੈੱਕ ਕਰੋ, ਇਹ ਦਿਖ ਰਿਹਾ ਵੀ ਕੀ ਕੁਛ ਬਣ ਰਿਹਾ।
ਉਹ ਆ ਨਾ
ਤਵਾ ਹੀ ਪੁੱਠਾ ਕਰ ਲਾਣਾ ਐ ਵੀ ਇਹ ਖੇਚਲ ਕਰਨ ਲੱਗਾ ਆ।
ਯਾਰ,
ਖੇਟੇ ਨੂੰ ਇਦਾਂ ਹੀ
ਲਓ ਜੀ, ਮੇਰਾ ਜੀ ਪੂਰੇ ਮੈਂ ਬਾਂਹ ਤਾਂ ਨੂੰ
ਇਹਨੂੰ ਫੇਲ ਆ ਇਹ।
ਦੇ ਤਾਂ ਐ ਵੀ ਨਾ ਖੇਚਲ ਕਰਨ ਲੱਗੇ ਇਹਦੇ ਪਿੱਛੇ ਤੇਰੇ।
ਚੱਕਿਓ, ਵੀਡੀਓ ਬਣ ਨਹੀਂ ਰਹੀ, ਬਹੁਤ ਔਖਾ ਆ, ਰਸ਼ ਬਹੁਤ ਜ਼ਿਆਦਾ ਪੈ ਗਿਆ।
ਬਣਾ ਲਾ, ਕਿਹੜੀ ਕਹੀ ਜਾਂਦਾ ਤੂੰ?
ਉਹ ਮੈਂ ਬਣਾ ਲਈ।
ਖੜੇ ਕਿੱਦਾਂ ਹੋ ਗਏ ਯਾਰ ਇਹ?
ਯਾਰ ਥੋੜਾ ਜਿਹਾ ਬਹਿ ਜਾਓ ਥੋੜਾ ਮੇਰਾ ਭਰਾ, ਦਸ ਮਿੰਟ ਦਿਓ ਮੁੰਡਿਆਂ ਨੂੰ। ਨਵੀਂ ਨਵੀਂ ਸ਼ਾਪ ਇਹਨਾਂ ਨੇ ਓਪਨ ਕੀਤੀ ਆ, ਦਸ ਮਿੰਟ ਦੇ ਦਿਓ ਇਹਨਾਂ ਦੇ, ਨਹੀਂ ਤਾਂ ਕਾਕਾ ਗੱਲ ਇਹ ਆ ਵੀ ਜੇ ਦਸ ਮਿੰਟਾਂ 'ਚ ਨਾ ਬਣੀਆਂ ਤਾਂ ਤੁਹਾਡੇ ਚਪੇੜਾਂ ਪੈ ਜਾਣੀਆਂ, ਛੇਤੀ ਕਰੋ।
ਮੈਂ ਕਿਹਾ ਲਾਸਟ ਤੇ ਕਰ ਲੈਂਦੇ ਉਹ।
ਅਰਵਾ ਅਰਮਾਲਾ ਵਾਲੇ ਦਾ ਨੱਠ ਜਾਣਾ ਹੋਰ।
ਇਹ ਹਿਸਾਬ ਨਾਲ ਬਹੁਤ ਇਦਾਂ ਨਾ ਸਵਾਦ ਬਹੁਤ ਇੱਥੇ ਤਾਂ ਜ਼ਿਆਦਾ ਬਹੁਤ ਆ ਰਹੇ ਆ ਖਾਣ।
ਰੋਕੇ ਆ ਤੇ ਉਹ ਲੈਣ ਦੇ।
ਇਹਨੀ ਟਾਈਮ ਲੈਣਾ ਉਹਨਾਂ ਟਿੱਕੀਆਂ ਨੇ।
ਟਿੱਕੀਆਂ ਟਾਈਮ ਲਾਉਣਾ ਵਾ।
ਆਹ ਨਿਊਡਲ ਬਣਾਏ ਆ ਤਾਜ਼ੇ ਤਾਜ਼ੇ ਭਾਈ।
ਹਾਂਜੀ, ਨਿਊਡਲ ਬਹੁਤ ਵਧੀਆ, ਭਾਫਾ ਵੱਜਣਗੀਆਂ।
ਆ ਨਿਊਡਲ ਕਰਦੇ ਵੀਹਾਂ ਕਦੇ।
ਵੀਹਾਂ ਦੇ ਵੀਹਾਂ ਦੇ ਵੀਹਾਂ ਦੇ ਨਿਊਡਲ ਕਰਦੇ ਪਹਿਲਾਂ ਵੀਹ ਰੁਪਏ ਦੇ।
ਬਾਈ ਦੇਖੋ ਜੀ, ਸਾਰੇ ਐ ਨੂੰ ਸਾਰਿਆਂ ਦਾ ਧਿਆਨ ਬਰਗਰਾਂ ਲਈ ਆ।
ਕਿੰਨੇ ਮਹਿੰਗੇ ਆ। ਕਿੰਨੇ ਮਹਿੰਗੇ ਆ ਲੈ, ਆ ਲੈ, ਬਿੱਪੂ ਦੇ ਮੂੰਹ ਚ ਪਾਓ ਓਏ, ਆ ਦੇ ਨਿਊਡਲ।
ਨਿਊਡਲ ਪਾਓ।
ਆ ਦੇ, ਆ ਦੇ।
ਇਹਦੀ ਨੀਤ ਦਾ।
ਸਾਰਿਆਂ ਦਾ ਧਿਆਨ ਇੱਧਰ ਆ ਜੀ, ਰੱਬ ਨਾ ਕਰੇ ਕੜਛੀ ਕੁਛ ਵੀ ਹੋ ਸਕਦਾ।
ਕੁਝ ਹੋ ਓਏ, ਏਦਾਂ ਨਾ ਕਹਿ।
ਐਦਾਂ ਕਹਿ ਕੜਾਈ ਫੁੱਟੀ ਹੋ ਜਾਂਦੀ ਆ।
ਕੜਾਈ ਪੁੱਠੀ ਵੀ ਹੋ ਸਕਦੀ।
ਬਲੌਗ ਬਣਾਉਣਾ ਇਹਦੀ ਯਾਰ।
ਉਹੀ ਬਣਦੇ ਆ, ਉਹੀ ਬਣਦੇ ਆ।
ਬਲੌਗ ਬਣ ਰਿਹਾ ਭਾਜੀ।
ਨਹੀਂ ਨਹੀਂ, ਸਨੈਪਸ ਨੂੰ ਨਹੀਂ ਪਾਉਣੇ।
ਉਹ ਆ ਜਿਹੜੇ ਦੋ ਭਰਾ ਇਕੱਠਿਆਂ ਨੇ ਕੰਮ ਸ਼ੁਰੂ ਕੀਤਾ ਜੀ, ਕਰਾਊਡ ਬਹੁਤ ਹੈ ਜੀ, ਚੈੱਕ ਕਰੋ।
ਓਪਨਿੰਗ ਤੇ ਹੀ ਦੇਖ ਕਿੰਨੀ ਦੁਨੀਆ।
ਬਹੁਤ ਜ਼ਿਆਦਾ ਦੁਨੀਆ ਬਹੁਤ ਆ ਗਈ ਹੈ ਜੀ।
ਓਪਨਿੰਗ ਤੇ ਦੇਖ ਕਿੰਨੀ।
ਕੈਨੇਡਾ ਓਪਨਿੰਗ ਕਦੋਂ ਆਈ ਆ?
ਉਹ ਮਗਾਏ ਵੀ ਭੁੱਖੇ ਸ਼ੇਰ ਆ।
ਬਲੌਗ ਛੱਡ ਕੇ ਹੁਣ ਆਹ ਕੰਮ ਸ਼ੁਰੂ ਕਰਨਾ ਹੈ।
ਇਹੀ ਕਰਨਾ ਪੈਣਾ ਜੀ।
ਨਹੀਂ, ਕਰਾਊਡ ਤੇ ਕਟਾਈ ਆ।
ਸਮਾਨ ਚੈੱਕ ਕਰੋ ਜੀ।
ਸਬਜ਼ੀਆਂ ਕਰਾਊਡ ਤੇ ਕਟਾਈਆਂ।
ਚਲੋ ਕੋਈ ਨਹੀਂ, ਬਾਕੀ ਜੀ ਸਾਰਾ ਬਣਿਆ ਤੁਹਾਨੂੰ ਫੇਰ ਅੱਗੇ ਦਿਖਾਉਂਦੇ ਆ। ਹੁਣ ਥੋੜਾ ਜਿਹਾ ਬਣਾ ਲਈਏ, ਨਹੀਂ ਤਾਂ ਇੱਥੇ ਤਾਂ ਕੰਮ ਖਰਾਬ ਹੋ ਜਾਣਾ ਜੀ।
ਇਦਾਂ ਹੀ ਚੱਲੀ ਜਾਣਾ
ਓਕੇ ਜੀ।
ਸਾਲਾ ਪਿੱਛੋਂ ਖਾਈ ਜਾਂਦਾ ਉਹ।
ਸਾਲਾ ਕਿੱਥੇ?
ਬਈ ਹਾਂ, ਉਹ ਰੈਡੀ
ਸਹੀ ਦੇ ਹਿਸਾਬ ਨਾਲ
ਰੈਡੀ ਕੰਮ ਹੋਈ ਜਾਂਦਾ ਆ, ਦੋ ਬਰਗਰ ਬਣ ਗਏ ਆ। ਚੱਕ ਵੀ ਕਾਕਾ, ਚੈੱਕ ਕਰਕੇ ਦੱਸ ਵੀ ਕਿੱਦਾਂ।
ਡੰਡੀਆਂ ਬਣਾ ਦੇ, ਡੰਡੀਆਂ।
ਆ ਇੱਕ ਪਾਸੇ ਦੇ ਆ।
ਡੰਡੀਆਂ ਦਾ ਹੁਣ ਫੇਰ ਵਿਖਾਵਾਂਗੇ।
ਏਦਾਂ ਰੱਖ।
ਹਾਂ, ਉੱਥੇ ਰੈਡੀ ਕਰਕੇ ਭਾਈ ਦੇਈ ਜਾ, ਚੀਜ਼ ਪਾ ਕੇ ਰੱਖ ਕੇ ਜਾ। ਵੀ ਇਹਦੀ ਮਾਇਓਨੀਜ਼ ਪਾ ਦੇ ਭਾਜੀ।
ਹਾਂ, ਮਾਇਓਨੀਜ਼ ਪਾ ਦੇ, ਸਾਰੀ ਚੀਜ਼ ਪਾ ਦੇ ਪ੍ਰੋਪਰ। ਆਹ ਨਿਊਡਲ ਵੀ ਨਾਲ ਹੀ ਰੱਖ ਦੇ।
ਹਾਂ, ਉਹਦੇ ਨਿਊਡਲ ਵੀ ਭਾਜੀ ਨੂੰ ਪਾ ਦੇ ਉਧਰ ਨਿਊਡਲ।
ਨਿਊਡਲ ਇੱਧਰ ਬਣਾ ਦੇ। ਆਹੋ, ਸਹੀ ਗੱਲ ਆ। ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਹੋਮਮੇਡ ਬਰਗਰ। ਮੁੰਡੇ ਸਾਡੇ ਐਨ ਪੂਰੇ ਪਰਫੈਕਟ ਆ ਇਸ ਕੰਮ ਦੇ ਵਿੱਚ।
ਸਾਰੇ ਕਰ ਲੈਂਦੇ ਆਲ ਰਾਊਂਡਰ ਹੀ।
ਆਲ ਰਾਊਂਡਰ ਆ। ਦੇਖੋ ਜੀ, ਕਿਵੇਂ ਲੱਗਾ ਵਿਊ? ਰਿਵਿਊ ਦਿਓ ਆਪਣਾ ਕਾਕਾ।
ਉਹ ਇੱਕ ਦੂਜੇ ਦੇ ਮੂੰਹ 'ਚ ਮੂੰਹ ਪਾ ਕੇ ਖਾਣਾ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ।
ਉਹ ਖਰਾ ਰਿਹਾ ਪਹਿਲਾ।
ਕੋਈ ਗੱਲ ਨਹੀਂ, ਇਦਾਂ ਨਾ ਫਿਰ ਪੁੱਤ, ਹੈਵੀ ਬਰਗਰ, ਕਿੰਗ ਬਰਗਰ ਆ ਇਹ।
ਚਮਚਾ ਹੈਗਾ?
ਹਾਂਜੀ ਹਾਂਜੀ, ਆਹ ਵੀ ਪਿਆ ਚਮਚਾ। ਆ ਲਓ ਭਾਜੀ, ਲਓ, ਆ ਜਾਓ। ਖਲਾਰਾ ਜ਼ਰੂਰ ਪੈ ਰਿਹਾ, ਕੋਈ ਨਹੀਂ ਜੀ।
ਇੱਕ ਕੰਮ ਤਾਂ ਕਰ ਸਾਰੇ ਕੰਮ ਕਰਨ ਨੂੰ ਫਿਰਦਾ ਤੂੰ।
ਸਾਰੇ ਜਣੇ ਰੱਜ ਪੁੱਜ ਕੇ ਕਾਕਾ, ਗੱਲ ਇਦਾਂ ਆ ਵੀ ਰੱਜ ਪੁੱਜ ਕੇ ਸਾਰਾ ਸਮਾਨ ਆਪਾਂ ਸਮੇਟਣਾ ਸਾਰਿਆਂ ਨੇ, ਭਰਾਵਾਂ ਨੇ ਇਕੱਠੇ ਹੋ ਕੇ, ਠੀਕ ਆ? ਖਾ ਜਿੰਨੇ ਮਰਜ਼ੀ ਲਓ, ਵਾਧੂ ਆ ਬਰਗਰ।
ਕਹਿੰਦੇ ਬਣਾਉਣਾ ਇਹ ਢਿੱਡ ਭਰ ਜਾਂਦਾ ਹੁੰਦਾ।
ਨਹੀਂ, ਢਿੱਡ ਤਾਂ ਸਾਡਾ ਨਹੀਂ ਭਰਦਾ ਛੇਤੀ।
ਇਹਨੂੰ ਤਾਂ ਉੱਤੇ ਲਾ ਕੇ ਤੇਰਾ ਦੇ ਇੱਧਰ ਲਾ ਦੇ, ਇੱਥੇ ਰੱਖਿਆ ਕਰਾਂਗੇ।
ਤਾਂ ਦੇਖ ਤੇ ਕੱਲ ਟਿੱਕੀ ਹੋ ਗਈ ਹੋਊਗੀ, ਕੱਢ ਦਈਏ।
ਜਾਂ ਮੈਂ
ਬਹੁਤ ਹੈ, ਮੈਂ ਕਹਿੰਦਾ ਹਲੇ ਹੁਣ ਬਾਅਦ ਚੋਂ ਕਰਿਓ।
ਹਾਂ, ਇੰਨੀਆਂ ਕੱਢ ਕੇ ਨਾ ਭਾਈ ਫੇਰ ਦੇਖਦੇ ਆ।
ਹੂੰ ਬਸ ਐਨ ਗਰਮ ਕਰ ਦੇ।
ਸਲਾਈਸ ਤੈਨੂੰ ਕਿਹਾ ਖੋਲ ਕੇ ਰੱਖੀ।
ਨਿਊਡਲਸ ਇੱਧਰ ਕਰ ਦਿਓ ਬਰੋ।
ਨੂਡਲ ਭਾਈ ਆਪ ਤੇ ਨਹੀਂ, ਜਦੋਂ ਵੀ ਕੰਮ ਗਲਤੀ ਹੋ ਜਾਂਦਾ।
ਉਹ ਯਾਰ ਤੂੰ ਸਾੜ ਤੇ ਜ਼ਿਆਦਾ।
ਉਹ ਸਾਲਿਆ ਸੜੇ ਹੋਏ ਸਵਾਦ ਲੱਗਣੇ ਜ਼ਿਆਦਾ।
ਨਹੀਂ, ਜ਼ਿਆਦਾ ਨਾ ਪੁੱਤ ਲੂ, ਜ਼ਿਆਦਾ ਲੂੰਗਾ ਫੇ ਉਹ ਫਾਇਦਾ ਨਹੀਂ ਹੋਣਾ।
ਟਿੱਕੀ ਰੱਖ।
ਜਦ ਇਹਦੀ ਸਪੀਡ ਬਹੁਤ ਥੋੜੀ ਹੈ, ਇਦਾਂ ਇਦਾਂ ਹੋਣੀ ਨਹੀਂਗੀ।
ਹੋ ਗਿਆ, ਰੱਖਤਾ।
ਕੋਕ ਦਾ ਇੰਤਜ਼ਾਮ ਕਰੋ ਮਨਵੀਰ।
ਕੋਕ ਨਾ ਹੀ ਆ।
ਇਦਾਂ ਕਰ, ਆ।
ਤੈਨੂੰ ਵੀ ਪਤਾ ਹੈ ਕੋਕ ਨਾਲ ਗੱਲ ਬਣੀ।
ਉਹ ਸੱਚ, ਥੱਲੇ ਵਾਲੀ ਰਸੋਈ ਹੈ ਨਾ ਜਿਹੜੀ, ਮਤਲਬ ਜਾ ਇੱਕ ਵਾਰ ਦੇਖ ਕੇ ਆ।
ਹਾਂ, ਉੱਥੇ ਹੋਣਾ।
ਉੱਥੇ ਪਿਆ ਹੋਣਾ।
ਤੈਨੂੰ ਪਤਾ ਹੈ ਨਾ ਥੱਲੜੀ ਜਾਂ ਉਹਨੂੰ ਨਹੀਂ ਪਤਾ? ਤੂੰ ਜਾ।
ਮੈਂ ਵੀ ਉਹ ਜਾ ਇੱਕ ਵਾਰ।
ਜਾਂ ਕੋਈ ਨਾ ਕੋਈ ਲਾਹੌਰੀ ਜੀ ਦਾ ਕੁਛ ਤਾਂ ਹੋਊਗਾ ਹੀ। ਜਾ ਮੇਰਾ
ਟਿਸ਼ੂ ਵੀ ਦੱਸ ਦੇ ਇਹਨੂੰ।
ਪੀਸ਼ੂ ਜਗਦਾਰ ਦੀ ਗੱਡੀ 'ਚ ਹੈਗੇ ਹੈਗੇ ਜੀ। ਪਤਾ ਕੀ ਕਰ, ਜੇ ਕਿ ਥੱਲੇ ਵਾਲੀ ਕੁਝ ਜ਼ਿਆਦਾ ਹੋਵੇ।
ਓਏ, ਆ ਦੇ
ਇਹ ਚੱਲ ਜਾ ਨਾਲ।
ਬਸ ਹੁਣ ਨਾ ਕਰੀ ਹਲੇ, ਦੋ ਮਿੰਟ ਰੁਕ ਜਾ ਹੁਣ ਬੰਦ।
ਅ, ਗੈਸ ਥੋੜਾ ਆਹ ਦੱਸੋ, ਹੋ ਗਏ?
ਨਹੀਂ, ਹਜੇ ਨਹੀਂ ਹੋਏ, ਕਾਲੇ ਜਿਹੇ ਹੋਣੇ ਚਾਹੀਦੇ ਪੂਰੇ।
ਕੋਈ ਗੱਲ ਨਹੀਂ।
ਉਧਰ ਦਿਖਾ, ਪੂਰਾ ਫੋਕਸ ਕਰ ਉਹਦੇ।
ਹਾਂ, ਆਹ ਬਹੁਤ ਕਰਨ ਜਿਹੜਾ ਨਾ ਇਹਨਾਂ ਕੰਮਾਂ 'ਚ ਗੁੱਡ ਆ।
ਇਹੀ ਕੰਮਾਂ 'ਚ ਗੁੱਡ ਵਾ।
ਇਹਦੀ ਵਾਈਫ ਕਰਮ ਵਾਲੀ ਆ, ਕਿਉਂਕਿ ਮੁੰਡਾ ਆਪ ਕੰਮ ਬਹੁਤ ਕਰਦਾ। ਵਧੀਆ ਗੱਲ ਆ, ਬਹੁਤ ਵਧੀਆ ਗੱਲ।
ਤੰਦੂਰੀ ਦਾ ਕਿੱਥੇ?
ਤੰਦੂਰੀ ਦੀ ਤੇਰੇ ਕੋਲ ਹੀ ਸੀ।
ਤੂੰ ਰੱਖੀ ਜੱਸੀ।
ਕੀ ਗੱਲ, ਮੂੰਹ ਕਾਹਤੋਂ ਸਿੱਟਿਆ ਪੁੱਤ? ਮਿਲਦਾ ਬਰਗਰ ਜਿਗਰਾ ਕਿੱਦਾਂ?
ਦੀ ਲਿਆਓ ਯਾਰ।
ਸੱਚੋ ਸੱਚ ਦੱਸਣਾ, ਝੂਠ ਨਹੀਂ ਪਮਾ ਵੀਡੀਓ ਬਣਦੀ, ਝੂਠ ਨਹੀਂ ਬੋਲਣਾ। ਕਿੱਦਾਂ ਆ? ਹੁਣ ਦੱਸ ਦਿਓ, ਕੋਈ ਕਮੀ ਪੇਸ਼ੀ ਹੈ ਤਾਂ ਹੁਣ ਦੱਸ ਦਿਓ।
ਖਲਾਰਾ ਆ ਪਰ ਉਹਦਾ ਸਵਾਦ ਪੂਰਾ।
ਖਲਾਰਾ ਕੋਈ ਨਹੀਂ।
ਚੀਜ਼ ਪਰ ਥੋੜੀ ਮੈਂ
ਉਹ ਇੱਧਰ ਆ, ਇੱਧਰ ਸਾਰਾ ਰੈਡੀ।
ਗਰਮ ਜ਼ਿਆਦਾ ਕਰੀਏ?
ਇੱਧਰ ਲਗਾ ਰੈਡੀ ਆ ਰੇ ਬਣੇ।
ਆ, ਉਹ ਪਹਿਲਾਂ ਥੋੜਾ ਕਾਲੀ ਕਾਲੀ ਚ ਹੋ ਗਿਆ ਕੰਮ ਨਾ।
ਆਰੇ ਹੁਣ ਦੇਖਿਓ ਤੁਸੀਂ।
ਉਹ ਰੁਕ ਜਾਓ, ਆ ਨਾ ਦਿਓ।
ਉਹ ਨਹੀਂ ਲੈ ਕੇ ਆਂਦਾ ਟੂਥਪਿਕ, ਆਪਾਂ ਵਿੱਚ ਫਸਾ ਦੇਣੇ ਸੀ।
ਚਲੋ ਕੋਈ ਗੱਲ।
ਉੱਪਰ ਲਾ ਕੇ।
ਕੱਲ ਨੂੰ, ਕੱਲ ਨੂੰ ਚੇਂਜ ਕਰਾਂਗੇ, ਕੱਲ ਨੂੰ ਨਵੀਂ। ਕੋਈ ਨੀ, ਕੱਲ ਨੂੰ ਹੋ ਸਕਦਾ ਹੈ।
ਖਾ ਲੈਣਾ ਵਾ।
ਉਹ ਬਾਂਸ ਦੀਆਂ ਤੀਲਾਂ ਲਿਆਵਾਂ ਤੋੜ ਕੇ।
ਕੋਈ ਨਹੀਂ, ਕੋਈ
ਯਾਰ ਆਹ
ਮੈਨੂੰ ਦੇ ਦੀਆਂ ਵਾਲਾ।
ਹੋ ਸਕਦਾ ਕੱਲ ਨੂੰ ਆਪਾਂ ਮੈਕਰੋਨੀ ਵਾਲਾ ਵੀ ਕਰ ਸਕਦੇ ਜੇ ਅੱਜ ਮੁੰਡਿਆਂ ਦਾ ਵਧੀਆ ਰਿਵਿਊ ਰਿਹਾ। ਬਾਕੀ
ਫੜਾ ਦੇ ਬਰਗਰ ਹੁਣ।
ਮੈਨੂੰ ਫੜਾ।
ਫੜਾਓ ਫੜਾਓ ਲਿਓ।
ਰਿਵਿਊ ਪੂਰਾ ਆ ਰਿਹਾ ਹੈ।
ਚਲੋ।
ਉਹ ਕਿੱਦਾਂ, ਠੀਕ ਆ?
ਆ ਲਓ ਜੀ, ਆ ਲੈ, ਆ ਲੈ, ਆ ਲੈ।
ਪਲੇਟ ਦਾ ਦੇ।
ਪਲੇਟ ਫੜ ਉੱਥੋਂ।
ਪਲੇਟ ਦਾ ਦੋ ਯਾਰ, ਕਾਹਨੂੰ ਪਲੇਟ ਦੇ ਇੰਦਰ।
ਹਾਂਜੀ, ਅੱਛਾ ਜੀ, ਇੱਕ ਮਿੰਟ ਲਓ ਜੀ।
ਕੀ ਚਾਹੀਦਾ?
ਆ ਲਓ ਭਾਜੀ।
ਨਾਲ ਹੀ ਆ ਗਿਆ। ਚੀਜ਼ ਥੋੜੀ ਜ਼ਿਆਦਾ ਮਿਹਨਤ
ਚੀਜ਼ ਜ਼ਿਆਦਾ ਮਿਹਨਤ ਵੀ ਹੁੰਦੀ ਨਾ ਚੀਜ਼।
ਮਿਹਨਤ ਕਰੋ ਉਹਨੂੰ ਥੋੜ੍ਹਾ।
ਉਹ ਨਹੀਂ ਹੋਣੀ।
ਹੋਊਗੀ ਹੋਊਗੀ, ਟੈਨਸ਼ਨ ਨਾ ਲਓ, ਸਭ ਕੁਝ ਹੀ ਹੋਊਗਾ। ਕਿੱਦਾਂ ਅਮਰ, ਕਿਵੇਂ? ਜ਼ਿਆ- ਗਰਮ ਜ਼ਿਆਦਾ ਤਾਂ ਨਹੀਂ ਹੋ ਰਿਹਾ?
ਨਹੀਂ ਨਹੀਂ, ਠੰਡਾ।
ਠੰਡਾ ਆ?
ਠੰਡਾ ਤਾਂ ਹੋਣਾ ਹੀ ਹੈ।
ਦੇਖੋ, ਚਲੋ ਮਾੜਾ ਮੋਟਾ ਤਾਂ ਠੰਡਾ ਹੋਣਾ ਹੀ ਆ।
ਪਤਾ ਕੀ, ਉਹ ਠੰਡ ਆ ਨਾ ਇੱਕ ਤਾਂ।
ਹੂੰ।
ਪਤਾ ਕੀ, ਹੁਣ ਕੀ ਕਰ, ਆਹ ਗਰਮ ਟਿੱਕੀ ਕੱਢ ਕੇ ਦੇ।
ਆਹ ਲੈ ਫੜ।
ਰੁਕ ਜਾ, ਰੁਕ ਜਾ, ਰੁਕ ਜਾ ਹਾਲੇ।
ਕੋਈ ਨਹੀਂ, ਕੋਈ ਨਹੀਂ।
ਹਾਲੇ ਪਹਿਲਾਂ ਸਾਨੂੰ ਸਮਾਨ ਰੱਖ ਲਾ।
ਉਹਦਾ ਤੇ ਜਵਾਬ ਜੱਟ ਬਣਿਆ।
ਬਹੁਤ ਵਧੀਆ, ਮੁੰਡੇ ਖੁਸ਼ ਹੋਣੇ ਚਾਹੀਦੇ ਆ, ਬਾਕੀ ਕੋਈ ਗੱਲ ਨਹੀਂ।
ਪਤਾ ਕੀ ਕਰ,
ਸੋਹਣਾ ਲੱਗਦਾ ਬਿੱਪੂ, ਬਿੱਪੂ ਦੇਖ ਸੋਹਣਾ ਲੱਗਦਾ। ਬਿੱਪੂ double tikki burger. Hello brother, ਇੱਕ ਡਬਲ ਟਿੱਕੀ, ਇੱਕ ਵਿਦਆਊਟ ਉਹ ਤੋਂ ਨੂਡਲਸ ਤੋਂ ਮੇਰੇ ਲਈ।
ਕੋਲਡ ਡਰਿੰਕ ਵੀ ਆ ਗਈ, ਕੋਲਡ ਡਰਿੰਕ ਵੀ ਦਿਖਾ ਦੇ।
Okay okay brother, any demand?
ਭਾਜੀ ਉਧਰ ਬਣਾ।
ਨੋ ਨੋ।
No demand.
ਹੋ ਗਿਆ ਉਧਰ।
ਨਹੀਂ ਹੋਇਆ, ਨਹੀਂ ਹੋਇਆ, ਹਜੇ ਅਸੀਂ ਰਹਿੰਦੇ ਆ।
ਕੀ ਹੈ ਨਾ?
ਚਾਰ ਬਰਗਰ ਖਾ
ਮੈਂ ਜੋ ਧੱਕਾ ਕੀਤਾ ਭੈਣ ਨੇ।
ਆਲੇ ਟਿੱਕੀ।
ਇਹਦੇ ਕੰਮ ਆ, ਇਹਦੇ ਕੰਮ। ਚਾਰ ਬਰਗਰ ਖਿਲਾ ਚਾਰ ਬਰਗਰ ਖਿਲਾ ਤੇ ਇੱਧਰ ਹੀ, ਇੱਧਰ ਹੀ।
ਕੜੇ ਬੈਠਾ ਆ।
ਉਹ ਵੀ ਨਹੀਂ ਹਟਣ ਦਿਆ, ਉਹ ਵੀ ਨਹੀਂ ਹਟਣ ਦਿਆ। ਬੀਬੂ ਕੀ ਆਵੇ? ਦੋ ਟਿੱਕੀਆਂ ਹੋਰ ਬੀਬੂ, ਦੋ ਟਿੱਕੀਆਂ। ਦੋਨਾਂ ਦਾ ਮੁਕਾਬਲਾ ਚੱਲਣ ਦਿਆ, ਦੋਨਾਂ ਦਾ ਮੁਕਾਬਲਾ।
ਮੋਦੀ ਬੰਨ ਲਾ ਮੈਂ ਮੈਂ ਇੱਕ ਮੈਂ ਕਿਹਾ ਨਹੀਂ ਖਾਣਾ।
ਦੋਨਾਂ ਦਾ ਮੁਕਾਬਲਾ ਚੱਲਦਾ। ਇੱਧਰ ਬੀਬੂ ਦਾ ਮੁਕਾਬਲਾ, ਇੱਧਰ ਮਨਵੀਰ ਦਾ ਮੁਕਾਬਲਾ, ਦੋਨਾਂ ਦਾ ਮੁਕਾਬਲਾ ਚੱਲਦਾ। ਇੱਧਰ ਹੱਥ ਖੜਾ ਕਰ ਗਿਆ ਚਾਰ ਬਰਗਰ ਖਾ ਕੇ।
ਬੀਬੂ ਭਾਈ ਕਹਿੰਦਾ ਮੈਂ ਦਹੀਂ ਪਾ ਦੇ।
ਬੀਬੂ, ਬੀਬੂ ਦੋ ਟਿੱਕੀਆਂ ਹੋਰ ਆਵੇ। ਬੀਬੂ ਚਾਰ ਚਾਰ ਉਹਨੇ ਟਿੱਕੀ ਖਾਣੀ ਹੈ।
ਦੋ ਖਾਦੇ।
ਹਾਂ, ਤੇ ਟਿੱਕੀ ਖਾਣੀ ਆ।
ਦੋ ਟਿੱਕੀਆਂ ਖਾ ਲਈਆਂ, ਤੀਜੇ ਨੇ ਬੰਨ ਲਾਤਾ, ਧੱਕੇ ਨਾਲ ਖਾਇਆ ਸਾਲਿਆ।
ਉਸਤਾਦ ਜੀ, ਕੀ ਬਣ ਰਿਹਾ ਹੁਣ?
ਇਹ ਜੀ ਬਣ ਰਿਹਾ ਟਿੱਕੀ ਪਲੱਸ ਨਿਊਡਲ ਪਲੱਸ ਗੰਡਾ।
ਓਕੇ, ਇਹ ਕਿਹਦੇ ਲਈ ਬਣਦੇ ਆ?
ਇਹ ਭੁੱਪੀ ਲਈ, ਇਹ ਭੁੱਪੀ ਲਈ।
ਪੁੱਪੀ ਲਈ। ਇਹ ਬਿੱਪੂ, ਬਿੱਪੂ ਤੇਰੇ ਲਈ ਬਣ ਰਿਹਾ।
ਤੜਕਾ ਲਾ ਕੇ।
ਟਿੱਕੀ ਦੇ ਟਿੱਕੀ ਇਹਦੇ ਰੈਡੀ ਕਰਾਈ, ਟਿੱਕੀ ਦਿਖਾ ਨੂੰ ਸਾਲੇ ਜਾ ਕੇ ਨੇੜੇ ਕਰ। ਟਿੱਕੀ ਬਣਾਈ
ਕਿੰਨਾ
ਵਧੀਆ।
ਵਧੀਆ ਬਣੀ ਆ, ਪੂਰੀ ਵਧੀਆ ਬਣੀ। ਤੂੰ ਆ ਤੁੜਕਾ ਕਿਹਦਾ ਲਾ ਰਿਹਾ?
ਮੈਂ ਜੀ ਨਿਊਡਲ ਬਣਾ ਰਿਹਾ।
ਆਪਣੇ ਬਣਾ ਰਿਹਾ ਆਪਣੇ ਲਈ?
ਇਹ ਤਾਂ ਬਣੇ ਬਣਾਏ ਲੈ।
ਕਿਸੇ ਨੇ ਹੋਰ ਤਾਂ ਨਹੀਂ ਕਰ ਰਹੇ? ਚਾਹੀਦਾ ਕਿਸੇ ਨੂੰ ਕੁਝ ਹੋਰ? ਬਸ ਠੀਕ।
ਬਸ ਹੋ ਗਏ ਸਾਰਿਆਂ ਦੀ।
ਉਹ ਰਜਾ ਤੇ ਬੰਦੇ।
ਬੰਦ ਕਰ ਦਵਾਂ ਨਾ?
ਹਾਂ, ਬੰਦ ਕਰ।
ਹਾਂ ਵੀ ਬਸ ਹੁਣ ਐਵੇਂ ਕਰੋ।
ਸੀਗਾ ਗੈਸ ਦੇ ਪਿੱਛੇ ਪਿਆ।
ਉਹ ਰੱਜ ਲਿਆ ਇੰਨਾ, ਕਿਸੇ ਤੋਂ ਉੱਠ ਹੁੰਦਾ ਨਹੀਂਗਾ। ਹੁਣ ਸਾਫ ਸਫਾਈ ਕਰਨ ਦੀ ਬਾਰ ਸਾਫ ਸਫਾਈ ਦੀ ਵਾਰੀ ਆ ਗਈ ਤੇ ਲੜ ਪਏ ਇੱਕ ਦੂਜੇ ਨਾਲ।
ਰੈਡੀਮੇਡ ਲਿਆ ਕੇ ਖਾ ਲਓ।
ਸਾਫ ਸਫਾਈ ਦੀ ਵਾਰੀ ਆ ਗਈ, ਲੜ ਪਏ ਦੂਜੇ ਇੱਕ ਦੂਜੇ ਨਾਲ।
ਲੜ ਪਏ।
ਆਹੋ, ਸਾਫ ਸਫਾਈ ਦੀ ਵਾਰੀ ਆ ਗਈ, ਲੜ ਪਏ। ਉਹ ਕਹਿੰਦਾ ਤੂੰ ਚੱਕ, ਉਹ ਕਹਿੰਦਾ ਤੂੰ ਚੱਕ। ਐ ਓਏ ਹੈਂ। ਚੱਲ ਰਹੀ ਆ ਸੇਵਾ ਜੀ ਨਿਸ਼ਾਨ ਸਾਹਿਬ ਦੀ, ਲੱਗੇ ਆ ਮੁੰਡੇ ਕਰਨ।
ਜਾਏ ਤੇ ਸਿਮਰੈ ਮਨ ਆਵੇ ਭਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ। ਦਸਮ ਪਾਤਸ਼ਾਹ ਜੋ ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਨ ਦਾ ਧਿਆਨ।
ਬਾਣੀ ਰਾਮ ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ, ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ।
ਬਾਬਾ ਜੀ।
ਸੇਵਾ ਕਰ ਲਵੇ, ਬਲੌਗ ਕੱਲ੍ਹ ਨੂੰ ਪਾ ਲਾਂਗੇ ਬਣਾ ਕੇ।
ਬਾਬਾ ਕੱਬਾ ਹੋ ਗਿਆ।
ਉਦੋਂ ਅੱਜ ਆਹੀ ਰੱਖਣਾ ਇਹਦਾ।
ਬਾਬਾ
ਹਾਂਜੀ, ਕਿੱਦਾਂ ਹੀ ਚੱਲ ਰਿਹਾ ਸੇਵਾ, ਜੋਰਾਂ 'ਚ ਮੁੰਡੇ ਲੱਗ ਰਹੇ ਆ ਸੇਵਾ ਕਰਨ। ਦਿਖਾ ਸਾਰਿਆਂ ਨੂੰ, ਮੁੰਡਿਆਂ ਨੂੰ ਦਿਖਾ ਸੇਵਾ ਕਰਦੇ। ਕੀ ਕੀ ਬਣਿਆ ਉਹ ਵੀ ਦੱਸ।
ਇੱਕ ਆਪਣੇ ਕੋਈ ਯਾਦ ਏ ਗਾਜਰਾਂ, ਪਲੇਟਾਂ, ਖੱਟਾ, ਰਸ ਮਲਾਈ,
ਗਾਜਰਾਂ।
ਰਸਮਲਾਈ।
ਆ ਕੀ ਕਾਕਾ ਕਿਤੇ ਤੋਂ ਆ ਚਮਚੇ। ਉਹ ਯਾਰ ਭਰ ਲਾ ਚਮਚੇ, ਕੀ ਸ਼ਰਮ ਕਰ, ਐਡਾ ਬੰਦਾ ਹੋ ਕੇ ਦੋ ਚਮਚੇ।
ਬਹੁਤ ਸੋਹਣਾ ਲੰਗਰ ਮਹਾਰਾਜ ਦੀ ਕਿਰਪਾ ਦੇ ਨਾਲ ਲੱਗਾ ਜੀ ਅੱਜ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜੇ ਤੇ ਲਿਆ ਜੀ। ਸੋਹਣਾ ਜਿੰਨਾ ਕੁ ਹੋ ਸਕੇ ਬਹੁਤ ਵਧੀਆ ਲੰਗਰ ਤਿਆਰ ਕੀਤਾ ਬੀਬੀਆਂ ਨੇ ਕੀਤਾ ਜੀ, ਚੈੱਕ ਕਰਾ ਲਓ।
ਚੌਲਾਂ ਵਾਲੇ ਭਾਈ ਆ ਗਏ। ਚੌਲ ਭਾਈ ਹੱਥ ਕਰਾਈ ਜਾਂਦੇ ਚੌਲਾਂ ਵਾਲੇ ਭਾਈ ਆ, ਗੱਲਾਂ ਕਰੀ ਜਾਂਦਾ ਬੰਦਾ ਚੱਕ।
ਗੱਲਾਂ ਗੱਲਾਂ 'ਚ ਪਾਉਂਦਾ ਉਹ ਬੰਦਾ।
ਭਾਈ ਰਸ ਮਲਾਈ ਭਾਈ ਹੱਥ ਕਰਾਤੇ।
ਅੱਜ ਦੀ ਸਪੈਸ਼ਲ ਬੰਦਿਆਂ ਨੂੰ ਦਿੱਤੀ ਗਈ ਆ।
ਭਾਈ ਪ੍ਰਸ਼ਾਦੇ ਬਤਾਉਂਦਾ ਪਿਆ ਐ ਕੀ ਫੜਿਆ ਤੂੰ? ਓਏ ਕਾਕਾ ਕੀ ਕਰਿਆ ਜੀ? ਵਧੀਆ ਜੀ।
ਸੰਗਤ ਨੂੰ ਬੇਨਤੀ ਆ ਕੇ ਛਕੋ ਜੀ।
ਹਾਂਜੀ,
ਬਦਾਮਾਂ ਵਾਲੀ ਖੀਰ ਆ, ਪਰ ਰਹਿ ਇੰਨੀ ਗਈ ਆ ਜੀ।
ਉਹ ਕੋਈ ਨਹੀਂ।
ਦੀ ਮਾਫੀ ਚਾਹੁੰਦੇ ਆ, ਬਣੀ ਬਹੁਤ ਸਵਾਦ ਸੀ ਉਦਾਂ।
ਉਹ ਦੇਖੋ ਯਾਰ ਸੇਵਾ, ਗੱਲਾਂ ਨਾ ਕਰੋ ਪਲੀਜ਼, ਪਲੀਜ਼ ਗੱਲਾਂ ਨਾ ਕਰੋ ਯਾਰ, ਸੇਵਾ ਕਰੋ, ਸੇਵਾ ਕਰੋ।
ਕੀ ਕੀ ਕਹਿੰਦਾ, ਕੀ ਕਹਿੰਦਾ?
ਆਦੇ ਮੈਂ ਤਾਂ ਅਟੈਕ ਕੀਤਾ ਜਾ ਰਿਹਾ ਆ।
ਇੱਥੇ ਬਹਿ ਜਾਓ। ਉਹ ਥਾਲ ਤਾਂ ਲੈ ਆ, ਥਾਲ ਤਾਂ ਲੈ ਆ ਮਨਰਾਜ, ਉੱਦਾਂ ਹੀ ਗੇੜੀਆਂ ਮਾਰੀ ਜਾਂਦਾ।
ਇਹ ਇਦਾਂ ਹੀ ਕਰਦਾ ਆ, ਮੈਂ ਦੇਖਿਆ ਹੁੰਦਾ।
ਕੰਮ ਕਰਕੇ ਰਾਜੀ ਆ ਵੀ।
ਆ ਦੇ।
ਮਾਰੀ ਕਰਾਓ।
ਆ ਦੇ।
ਬਾਬਾ ਫੇਰ ਆ ਗਿਆ ਕੜਛੀ ਦਿਖਾਉਣ ਇੱਕ।
ਮੈਂ ਨਹੀਂ, ਮੈਂ ਹੁਣ ਬਾਹਰ ਦੇਖੀ ਵਾਲੀ ਤਾਂ ਬਾਲਟੀ ਹੁਣ ਪਾ ਦੇਣੀ ਜਿਹਨੂੰ ਪਾਉਣੀ ਆ।
ਉਹਦਾ ਤਾਂ ਬਾਬਾ ਇਹ ਕੜਛੀ ਲਈ ਫਿਰਦਾ ਇੱਕ, ਵੀਹ ਮਿੰਟ ਹੋ ਗਏ।
ਇਹਨੇ ਵੀਹ ਮਿੰਟ ਇਹੀ ਘਮਾਉਣੀ ਆ। ਕਹਿੰਦਾ ਸੇਵਾ ਮੁੰਡਾ ਬਹੁਤ ਕਰਦਾ, ਕਹਿੰਦਾ ਸੇਵਾ ਬਹੁਤ ਮੁੰਡਾ ਕਰ ਰਿਹਾ।
ਚਲੋ ਯਾਰ, ਤੁਰਦੇ ਕਾਹਦੇ ਨਹੀਂ ਉਹ?
ਚਲੋ ਚਲੋ ਚਲੋ, ਇੱਕ ਵਾਰੀ ਫੇਰ ਰੀਫਿਲ।
ਚਲੋ ਉਹ ਦੇਖ। ਆਪਣੇ ਮੇਨ ਸਟਾਫ ਤੇ ਵੀਡੀਓ ਫੋਟੋ ਸਾਡੇ ਉਸਤਾਦ ਜੀ ਹੈ।
ਰਸ ਮਲਾਈ ਨਹੀਂ
ਚਾਚਾ, ਸਾਡੇ ਉਸਤਾਦ ਜੀ।
ਰਸ ਮਲਾਈ ਨਹੀਂ।
ਸਾਡੇ ਉਸਤਾਦ ਜੀ ਹੈ। ਰਸਮਲਾਈ ਆ ਗਈ ਆ, ਉਹ ਤਾਂ ਵਿੱਚ
ਰਸਮਲਾਈ ਪਾਓ, ਰਸਮਲਾਈ ਆ ਗਈ। ਓਏ ਸਾਹਿਬ।
ਹਾਂ, ਚਾਚੇ ਦਾ ਖਿਆਲ ਰੱਖਣਾ, ਬਾਕੀ ਬੰਦੇ ਦੇ ਭੁੱਖੇ ਰਹਿ ਜਾਣ, ਪਰ ਸਾਡਾ ਚਾਚਾ ਸਾਡਾ ਨਾ ਭੁੱਖਾ ਰਹੇ।
ਓ ਯਾਰ, ਕੀ ਯਾਰ ਤੂੰ ਯਾਰ।
ਕੀ ਹੋਇਆ?
ਹੁਣ ਆ ਬਹਿ ਗਏ ਆ ਮੁੰਡੇ।
ਬਾਹਰ ਵੀ ਇਹਦਾ ਗੇੜਾ ਮਾਰਿਆ ਇੱਕ ਵਾਰ ਸਾਡੇ ਵੱਲ ਤੇ ਸਾਰਾ ਫੋਕਸ ਰੱਖੀ ਰੱਖੇ ਬਾਹਰ ਵੀ ਗੇੜਾ ਮਾਰਿਆ ਸਾਡੇ ਵੱਲ।
ਬਸ ਸਮਾਪਤੀ ਹੈ ਇੱਕ ਹਿਸਾਬ ਦੀ, ਆਪਣੇ ਸੇਵਾ ਦਾ ਰਹਿ ਗਿਆ ਆ ਬਸ।
ਰਾਗ ਨਾਗ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਰਾਗੈ ਨਾ ਤੈ ਬਾਰਾ, ਇਨੇ ਹੁਕਮ ਨਾ ਬੁਝਿਆ ਜਾ। ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ, ਅੰਮ੍ਰਿਤ ਹੈ ਪਾਏ। ਗੁਰਮਤਿ ਨਾਮ ਨਿਰਮਲੋ, ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਕਾ ਆਸਿਆ, ਜੋਤੀ ਜੋਤ ਮਿਲਾਏ। ਨਾਨਕ ਸਤਿਗੁਰ ਤਿਨ ਕੋ ਮਿਲਿਓ, ਜਿਨ ਤੁਰ ਮਸਤਕ ਭਾਗ ਪਾਏ। ਸਤ ਸੰਗਤ ਸਤਿਗੁਰ ਪਾਏ, ਸਤ ਸੰਗਤ ਸਤਿਗੁਰ ਸੇਵਦੇ। ਜਗਤ ਸੰਸਾਰ ਹੈ, ਗੁਰ ਮੋਹਿਤ ਨਾਮ ਦਲਾਏ। ਗੁਰ ਸਿੱਖੀ ਭਾਣਾ ਮੰਨਿਆ ਗੁਰ।
ਨਿਮਖ ਆਸ।
ਨਾਨਕ ਭਜ ਹਰ ਮਨਾ,
ਪਰੈ ਨ ਜਮ ਕੀ ਫਾਸ।
ਪਿਉ ਇਉ ਹੀ ਕਰੋ,
ਲਿਓ ਜਰਾ ਤਨ ਜੀਤ।
ਨਾਨਕ ਭਜ ਹਰ ਮਨਾ,
ਆਦ ਜਾਤ ਹੈ ਬੀਤ।
ਭਇਓ ਸੂਝੈ ਨਹੀਂ,
ਕਾਲ ਪਹੁੰਚਿਓ ਆਨ।
ਨਾਨਕ ਨਰ ਬਾਵਰੇ,
ਕਿਉ ਮੇਰਾ ਵੈਦ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਮੇਰਾ ਵੈਦ ਮੇਰਾ ਵੈਦ ਗੁਰੂ ਗੋਬਿੰਦਾ।
ਯਾਰ ਟੀਮਾਂ ਦੇ ਲਾ ਉਹਨੂੰ। ਸਮਾਨ ਬਾਅਦ ਹੋ ਗਿਆ ਕਿ ਛੱਡੋ, ਖਰਾਬ ਥੋੜਾ ਕਰਨਾ। ਤਾਂ ਤੈਨੂੰ ਜਾਣਾ ਪੈਣਾ ਫੇਰ।
ਚੱਲ ਜੋਬਨ ਕਿੱਥੇ ਗਿਆ?
ਲੈ ਫੜਾ।
ਜੋਬਨ ਦੇ।
ਨਹੀਂ ਨਹੀਂ, ਉਹ ਮੇਰਾ ਉੱਚੀ ਹੀ ਹੈ ਸੌਦਾ।
ਬੈਟਰੀ ਵੀ ਦਿਖਾ ਲਾ ਨਾ, ਸੌ ਪੰਜਾਹ ਹੋਰ ਕੱਟ ਕੇ। ਕਿਤਨੀ ਦੇਰ ਤੱਕ ਛੁਪਾ ਲੇਗਾ?
ਉਹਦੀ ਹੋ ਗਈ ਸਮਾਪਤੀ, ਹੋ ਗਿਆ ਸਾਰਾ ਸਾਫ ਸੁਥਰਾ।